ਗੁਰੂ ਗਿਆਨਾ ਜੀ ਦਾ ਪਰਗਟ ਦਿਵਸ ਹੈ ਆ ਸਾਰੀ ਸੰਗਤ ਸਾਰਾ ਸਮਾਜ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਵਾਸਤੇ ਆਇਆ ਹੈ ਔਰ ਉਹਨਾਂ ਨੂੰ ਯਾਦ ਕਰਦਾ ਹੈ ਜਿਹੜਾ ਵੀ ਆਦਮੀ ਜਿਹੜਾ ਵੀ ਆਦਮੀ ਉੱਥੋਂ ਅਸ਼ੀਰਵਾਦ ਲੈਂਦਾ ਹੈ ਉਹਦੀਆਂ ਝੋਲੀਆਂ ਭਰ ਜਾਂਦੀਆਂ ਔਰ ਹਮੇਸ਼ਾ ਹੀ ਅਸ਼ੀਰਵਾਦ ਲੈਣ ਵਾਲੇ ਨੂੰ ਤਾਕਤ ਮਿਲਦੀ ਹੈ ਔਰ ਅੱਜ ਮੈਂ ਇੱਥੇ ਮੱਥਾ ਟੇਕਣ ਵਾਸਤੇ ਆਇਆ ਹਾਂ ਉਹਨਾਂ ਦੇ ਚਰਨਾਂ 'ਚ ਅਸ਼ੀਰਵਾਦ ਲੈਣ ਵਾਸਤੇ ਆਇਆ ਹਾਂ ਔਰ ਉਸ ਤੋਂ ਪਹਿਲੇ ਸੰਤ ਗਰਦਾਰੀ ਨਾਥ ਜੀ ਦੇ ਵੀ ਉੱਥੇ ਮੈਂ ਗਿਆ ਸੀਗਾ ਉਹ ਪੂਰਾ ਨਾਥ ਜੀ ਦਾ ਦੇ ਡੇਰੇ ਤੇ ਔਰ ਉੱਥੇ ਵੀ ਮੈਂ ਮੱਥਾ ਟੇਕ ਕੇ ਆਇਆ ਔਰ ਉੱਥੇ satsang ਚੱਲ ਰਿਹਾ ਹੈ ਔਰ satsang 'ਚ ਵੀ ਮੈਂ ਹਾਜ਼ਰੀ ਭਰ ਕੇ ਆਇਆ ਹੈ ਔਰ ਦੇ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਮੈਂ ਕਹਿੰਦਾ ਸਾਰੀ ਦੁਨੀਆ ਦੇ ਲੋਕਾਂ ਨੂੰ ਅੱਜ ਦੇ ਦਿਨ ਬਹੁਤ ਵਧਾਈ ਹਾਂ ਜੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਸਭੂ 사త్సੰਗਤ ਨੂੰ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਰਗੜ ਦਿਹਾੜਾ ਸਹਿਬ ਸਤਿਗੁਰ ਗਿਆਨ ਆਤਮਾ ਰਾਜ ਜੀ ਦਾ ਬਹੁਤ ਹੀ ਸ਼ਰਦਾ ਦੇ ਪਾਵਨਾਂ ਦੇ ਨਾਲ ਜਿਹੜਾ ਮਨਾਇਆ ਗਿਆ ਵਾ ਰਾਤਾ ਰਾਤੀ ਜਿਹੜੇ ਉਹ ਦੀਵਾਨ ساری ਰਾਤ ਜਿਹੜਾ ਉਹ 사త్సੰਗ ਚੱਲਿਆ ਵਾ ਤੇ ਦਿਨੇ ਜਿਹੜਾ ਉਹ ਲੰਗਰ ਭੰਡਾਰਾ ਚੱਲਦਾ ਵਾ ਇਸ ਸ਼ੁਭ ਦਿਹਾੜੇ ਦੀ ਅੱਜ ਦੀ ਤਰੀਕ ਦੀ 5 ਤਰੀਕ ਤੇ ਉਹਨਾਂ ਦਾ ਜਿਹੜਾ ਅਵਤਾਰ ਦਿਹਾੜਾ ਹੋਇਆ ਸੀ ਇਸ ਸ਼ੁਭ ਦਿਹਾੜੇ ਦੀ ਸਭੂ ਸਾਧ ਸੰਗਤ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ ਜੈ ਹਵਾਲਮੀ ਕੀ ਹਰ ਹਰ ਵਾਹ ਜੀ ਅੰਦਰ ਦੇਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ ਅੱਜ ਦਾ ਜੋ ਭਗਵਾਨ ਗੁਰੂ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਦਾ 68ਵਾਂ ਪ੍ਰਕਾਸ਼ ਦਿਹਾੜਾ ਹੈ ਉਸ ਦਿਹਾੜੇ ਨੂੰ ਸਭ ਸੰਗਤਾਂ ਮੁਖ ਰੱਖ ਕੇ ਸ왈ਮੀ ਤੀਰਤੇ ਪਹੁੰਚੀਆਂ ਹੋਈਆਂ ਨੇ ਪਹੁੰਚ ਕੇ ਬਹੁਤ ਇਸੇ ਮੇਲੇ ਦੀ ਰੌਣਕ ਨੂੰ ਵਧਾਇਆ ਸ੍ਰੀ ਗੁਰੂ ਗਿਆਨ ਨਾ ਮਹਾਰਾਜ ਜੀ ਦੇ ਉਰਪਦੇ ਸਾਨੂੰ ਸੁਣਿਆ ਲੋਕਾਂ ਨੇ ਗੁਰੂ ਗਿਆਨ ਨਾਥ ਮਹਾਰਾਜ ਜੀ ਇੱਕ ਮਹਾਨ ਇਹ ਕਲਯੁਗ ਦੇ ਵਿੱਚ ਅਗਵਤਾਰ ਪੁਰਸ਼ ਹੋਏ ਨੇ ਜਿਨ੍ਹਾਂ ਨੂੰ ساری ਦੁਨੀਆ ਨੇ ਮਿਸਕਾਰ ਕਰਦੀਏ ਸੋ ਵਾਲਮੀਕ ਤੀਰਥ ਦਾ ਗੁਰੂ ਗਿਆਨਨਾਥ ਮਹਾਰਾਜ ਜਿਨੇ ਬਹੁਤ ਪ੍ਰਚਾਰ ਪ੍ਰਸਾਰ ਕੀਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦੇਸਾਂ ਵਿਦੇਸਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਕੇ ਵਾਲਮੀਕ ਤੀਰਥ ਦੀ ਜਿਹੜੀ ਆ ਮਹਿਮਾ ਵਧਾਈ ਨੇ ਗੁਰੂ ਗਿਆਨਨਾਥ ਮਹਾਰਾਜ ਨੂੰ ਅਸੀਂ ਕੋੜ ਕੋੜ ਪ੍ਰਣਾਮ ਕਰਦੇ ਆ ਦੇਸਾਂ ਵਿਦੇਸਾਂ ਵਿੱਚ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਜੋ ਬੋਲੇ ਸੁਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ਼ੋਕੁਲ ਉਤਰਾ ਆਲ ਇੰਡੀਆ ਪ੍ਰੈਸ ਕਤਰ ਤੁਣਾ ਸਾਹਿਬ ਟਰਸਟ ਵਾਲਮੀਕੀ ਤੀਰਥ ਅੱਜ ਬਹੁਤ ਹੀ ਭਾਗਾਂ ਵਾਲਾ ਦੇਣਾ ਜੀ ਸਾਡੇ ਸਤਿਗੁਰੂ ਗਿਆਨनाथ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਤੋਂ ਇਸ ਦੇ ਨਾਲ ਹੀ ਅਸੀਂ ਲਵਕੁਸ਼ ਦਾ ਜਨਮ ਵੀ ਇਸੇ ਹੀ ਦਿਨ ਮਨਾਉਂਦੇ ਆ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੇ ਪੂਰੇ ਹਿੰਦੁਸਤਾਨ ਤੋਂ ਸੰਗਤਾਂ ਹੁੰਦੀਆਂ ਨੇ ਇਸ ਦਿਨ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਮੁੱਚੀ ਕਾਂਗਰਸ ਲੀਡਰਸ਼ਿਪ ਜਿਹੜੀ ਕਿ ਇਸ ਤੀਰਤੇ ਨਤਮਸਤਕ ਹੋ ਕੇ ਗਈ ਆ ਤੋਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਵੀ ਪੂਰੇ ਦੇ ਪੂਰੀ ਟੀਮ ਜਿਹੜੀ ਸੀਗੀ ਰਾਜਾ ਵਡਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਤੇ ਉਹਨਾਂ ਦੇ ਨਾਲ ਪੂਰੇ ਅੰਮ੍ਰਿਤਸਰ ਦੀ ਸਾਰੀ ਦੀ ਸਾਰੀ ਟੀਮ ਜਿਹੜੀ ਹੈ ਕਾਂਗਰਸ ਦੀ ਆਈ ਹੈ ਨਤਮਸਤਕ ਹੋਣ ਵਾਸਤੇ ਤੋਂ ਬਹੁਤ ਹੀ ਵਿਸ਼ਾਲ ਦਿਨ ਹੁੰਦਾ ਹੈ ਜੀ ਧੰਨਵਾਦ ਮਿਹਰਬਾਨੀ ਸ਼ੁਕਰੀਆ ਗੁਰੂ ਪਿਆਰੀ ਸਾਧ ਸੰਗਤ ਜੀ 5 ਜੁਲਾਈ ਨੂੰ ਸ੍ਰੀ ਸ੍ਰੀ 108 ਸਤਿਗੁਰੂ ਗਿਆਨਾਥ ਮਹਾਰਾਜ ਜੀ ਦਾ ਅਵਤਾਰ ਹੋਇਆ ਸੀ ਤੇ ਸਰਬੱਤ ਦਾ ਸਾਥ ਸੰਗਤਾਂ ਮਾਣ ਸ੍ਰੀ ਸ੍ਰੀ 108 ਸਤਿਗੁਰੂ ਗਿਆਨनाथ ਮਹਾਰਾਜ ਜੀ ਦਾ ਗੁਰਪੁਰਬ ਅਵਤਾਰ ਦਿਹਾੜਾ ਸਰਦਾਂ ਦੇ ਨਾਲ ਮਨਾ ਰਹੀਆਂ ਹਨ ਤੇ ਦੇਸ਼ਾਂ-ਵਦੇਸ਼ਾਂ ਦੇ ਵਿੱਚ ਰਹਿੰਦੀਆਂ ਸੰਗਤਾਂ ਨੂੰ ਬਹੁਤ ਖੁਸ਼ੀਆਂ ਭਰੀਆਂ ਮੁਬਾਰਕਾਂ ਹੁਣ ਮਾਰਾ ਸਭ ਦੇ ਕਾਰਜ ਸਿੱਧ ਕਰਨ ਰਹਿਮਤਾ ਬਖਸ਼ਣ ਖੁਸ਼ੀਆਂ ਬਖਸ਼ਣ ਖਾਲੀ ਝੋਲੀਆਂ ਭਰਨ ਤੇ ਸਾਰਿਆਂ ਦੇ ਕਾਰੋਬਾਰ ਚਲਾਉਣ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਬਖਸ਼ਣ ਰਹਿਮਤਾ ਬਖਸ਼ਣ ਤੇ ਸਾਰੀ ਸੰਗਤ ਨੂੰ ਜੀ ਆਇਆਂ ਸਰਬੱਤ ਦਾ ਸਾਥ ਸੰਗਤ ਨੂੰ ਲੱਖਾਂ ਵਾਰ ਮੁबारकਾ ਹੋਣ ਲੱਖਾਂ ਵਾਰ ਖੁਸ਼ੀਆਂ ਹੋਣ ਸਭ ਨੂੰ ਬੜੀਆਂ ਬੜੀਆਂ ਖੁਸ਼ੀਆਂ ਇਹ ਮੁबारकਾਂ ਪਰੀ ਸਤਿ ਸ਼੍ਰੀਕਾਲ ਸਭ ਨੂੰ ਮਾਰ ਖੁਸ਼ੀਆਂ ਬਖਸ਼ੇ ਮੁबारकਾਂ ਬਖਸ਼ੇ ਰਹਿਮਤਾਂ ਬਖਸ਼ੇ ਸਰਦੀਆਂ ਆਸਮਰਾਦਾਂ ਭਗਵਾਨ ਵਾਲਮੀ ਸਵਾਮੀ ਜੀ ਗੁਰੂ ਗਿਆਨਾ ਜੀ ਮਹਾਰਾਜ ਪੂਰੀਆਂ ਕਰ ਜੋ ਬੋਲੇ ਸੋਨਰ ਤੇ ਹੈ ਭਗਵਾਨ ਵਾਲਮੀ ਸਵਾਮੀ ਜੀ ਮਹਾਰਾਜ ਕੀ ਜੈ ਸ੍ਰੀ ਸ੍ਰੀ ਅਕਸਵਰ ਸਤਿਗੁਰੂ ਗਿਆਨਾਨੰਦ ਮਹਾਰਾਜ ਕੀ ਜੈ ਬੋਲਰੇ ਭਾਈ ਸਾਧ ਸੰਤਨ ਕੀ ਜੈ